ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D11 news Punjab. ਅੱਜ ਅਸੀਂ ਪਹੁੰਚੇ ਹਾਂ ਹਰਚੰਦਪੁਰਾ ਘੱਗਰ ਦਰਿਆ ਦੇ ਉੱਤੇ। ਬਿਲਕੁਲ ਗਰਾਊਂਡ ਜ਼ੀਰੋ ਰਿਪੋਰਟ ਤੇ ਖੜ੍ਹੇ ਹਾਂ, ਤੁਸੀਂ ਦੇਖ ਸਕਦੇ ਹੋ। ਅਸੀਂ ਉਸ ਜਗ੍ਹਾ ਤੇ ਖੜ੍ਹੇ ਹਾਂ ਜਿੱਥੇ ਹਰਚੰਦਪੁਰਾ ਬੀੜ ਦੇ ਵਿੱਚੋਂ ਦੀ ਘੱਗਰ ਗੁਜ਼ਰਦਾ ਹੈ। ਇਸ ਟਾਈਮ ਘੱਗਰ ਹੈ ਜਿਹੜਾ ਪੂਰਾ ਖਤਰੇ ਦੇ ਵਿੱਚ ਹੈ, ਕੰਢਿਆਂ ਨੂੰ ਲੱਗਿਆ ਹੋਇਆ ਹੈ। ਗੱਲ ਕਰਾਂਗੇ ਇੱਥੇ ਦੇ ਲੋਕਲ ਬੰਦਿਆਂ ਨਾਲ, ਨੇੜੇ ਪਿੰਡਾਂ ਵਾਲਿਆਂ ਨਾਲ, ਕੀ ਕਹਿਣਾ ਉਹਨਾਂ ਦਾ ਤੇ ਕੀ ਸਥਿਤੀ ਹੈ। ਹਾਂਜੀ, ਅਸੀਂ ਇੱਥੇ ਗੱਲ ਕਰਦੇ ਹਾਂ ਇੱਥੇ ਦੇ ਲੋਕਲ ਸਰਦਾਰ ਯਾਦਵਿੰਦਰ ਸਿੰਘ ਜੀ ਹਰਚੰਦਪੁਰਾ, ਇਹਨਾਂ ਨਾਲ। ਹਾਂਜੀ, ਤੁਸੀਂ ਲਗਾਤਾਰ ਘੱਗਰ ਦਾ ਜਿਹੜਾ ਮਾਹੌਲ ਹੈ ਇੱਥੇ ਖੜ੍ਹ ਕੇ ਦੇਖ ਰਹੇ ਹੋ ਤੇ ਤੁਸੀਂ ਹਾਜ਼ਰੀ ਵੀ ਦੇ ਰਹੇ ਹੋ ਜਿੱਥੇ ਕੋਈ ਕਮਜ਼ੋਰੀ ਹੁੰਦੀ ਹੈ। ਕੀ ਹਾਲਾਤ ਲੱਗਦੇ ਨੇ ਤੁਹਾਨੂੰ ਜੀ?
ਪਹਿਲਾਂ ਨਾਲੋਂ ਠੀਕ ਲੱਗਦੇ ਨੇ ਜੀ। ਸਵੇਰ ਦਾ ਇੰਚ ਕੁ ਪਾਣੀ ਚੜ੍ਹਿਆ ਜੀ।
ਅੱਛਾ ਜੀ।
ਹਾਂਜੀ, ਤੇ ਹੁਣ ਤਕਰੀਬਨ ਨਿਸ਼ਾਨ ਜਿਹੇ ਤੇ ਹੀ ਖੜ੍ਹਿਆ। ਵੀ ਲੱਗਦਾ ਵੀ ਜੇ ਸਾਹ ਭਰ ਜੇ ਜੀ ਘੱਗਰ।
ਅੱਛਾ ਜੀ।
ਹਾਂ, ਬਚਾਅ ਹੋਣ ਦੇ ਚਾਂਸ ਹੈਗੇ ਨੇ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਬੰਨਾਂ ਦੀ ਕੀ ਸਥਿਤੀ ਹੈ ਜੀ?
ਇਹ ਇੱਧਰੋਂ, ਇੱਥੋਂ 4 ਕਿੱਲੇ ਪਿੱਛੇ ਉਹ ਸਾਹਮਣੇ ਥੈਲੇ ਚਮਕਦੇ ਨੇ ਜੀ।
ਹਾਂਜੀ, ਹਾਂਜੀ।
ਉੱਥੋਂ 2 ਕੁ ਕਿੱਲਿਆਂ ਦੀ ਵਾਹੀ ਇਹ ਓਵਰ ਹੋਇਆ ਸੀਗਾ, ਉਹ ਫਿਰ ਕੱਲ੍ਹ ਦੇ ਲੱਗੀ ਹੋਈ ਸੀ।
ਅੱਛਾ ਜੀ।
ਨਾਲ ਮਿਲਟਰੀ ਸੀਗੀ।
ਹਾਂਜੀ, ਹਾਂਜੀ।
ਲੋਕਲ ਲੋਕਾਂ ਨੇ ਰਲ ਕੇ ਹੀ ਬੰਨ੍ਹਿਆ ਉਹਨੂੰ, ਅੱਜ ਤੇ ਕੱਲ੍ਹ 2 ਦਿਨ ਚੱਲਦਾ ਰਿਹਾ।
ਤੇ ਹੁਣ ਉਹਨੂੰ ਤੁਸੀਂ ਨੇ ਸਥਿਰ ਕਰ ਲਿਆ, ਹੁਣ ਉੱਥੋਂ ਨਹੀਂ?
ਹਾਂਜੀ, ਉਹ ਸਥਿਰ ਹੋ ਗਿਆ ਜੀ ਇੱਕ ਵਾਰੀ ਉੱਥੋਂ।
ਠੀਕ ਹੈ ਜੀ।
ਹਾਂਜੀ।
ਤੇ ਪਰਲੀ ਸਾਈਡ ਵੀ ਸੁਣਿਆ ਸੀ ਇੱਕ ਹਰਿਆਣੇ ਵਾਲੀ ਸਾਈਡ।
ਉਹ ਇੱਕ ਨਾ ਜੀ ਖਾਂਟ ਪੈਂਦੀ ਹੈ ਇੱਥੇ ਪੁਰਾਣੀ ਆ ਜੀ, ਜਿਹੜੀ ਘੱਗਰ ਦੇ ਪੁਲ ਤੋਂ ਪਿਛਲੇ ਬੰਨੇ।
ਹਾਂਜੀ।
ਕੁਛ ਤਾਂ ਉਹਦੇ ਵਿੱਚ ਦੀ ਜਾਂਦਾ, ਕੁਛ ਚੀਗੇ ਦਾ ਪਾਣੀ ਬੰਨ੍ਹ ਦੇ ਥੱਲੋਂ ਦੀ ਆਉਂਦਾ ਜੀ।
ਅੱਛਾ ਜੀ।
ਉਹ ਫਿਰ ਉਹਨੇ ਜੀਰੀ ਡਬੋਤੀ ਸੀਗੀ।
ਅੱਛਾ ਜੀ।
ਇਹਨੇ ਡਾਫ ਲਾਤੀ। ਹੁਣ ਜਦੋਂ ਇਹ ਓਵਰ ਹੋਇਆ, ਉਹਦੇ ਵਿੱਚ ਦੀ ਫਿਰ 100, 125 ਕਿੱਲਾ ਡੁੱਬ ਗਿਆ ਜੀ।
ਡੁੱਬ ਗਿਆ ਪਿੱਛੇ, ਹੁਣ ਡੁੱਬਿਆ ਹੋਇਆ ਹੈ?
ਹਾਂਜੀ, ਡੁੱਬ ਗਿਆ ਜੀ।
ਅੱਛਾ ਜੀ।
ਤੇ ਕੁਛ ਅੱਗੋਂ ਵੀ ਇਹ ਫਿਰ ਘੱਗਰ ਜਿੱਥੋਂ ਨੀਵਾਂ ਜੀ, ਉੱਥੋਂ ਬਾਹਰ ਨਿਕਲਣਾ ਸ਼ੁਰੂ ਹੋਇਆ ਹੋਇਆ।
ਹਰਿਆਣੇ ਵਾਲੀ ਸਾਈਡ?
ਹਰਿਆਣੇ ਵਾਲੀ ਸਾਈਡ ਜੀ।
ਅੱਛਾ ਜੀ।
ਹੈ ਪੰਜਾਬ ਦਾ ਏਰੀਆ ਜੀ ਇਹ।
ਟੁੱਟਿਆ ਤਾਂ ਨਹੀਂ ਹਲੇ?
ਨਹੀਂ, ਟੁੱਟਿਆ ਨਹੀਂ ਹੈਗਾ ਜੀ ਕਦੋਂ।
ਅੱਛਾ, ਉੱਤੋਂ ਦੀ ਪਾਣੀ ਜਾ ਰਿਹਾ ਹੈ?
ਉੱਤੋਂ ਦੀ ਪਾਣੀ ਜਾ ਰਿਹਾ।
ਜਦੋਂ ਉੱਤੋਂ ਦੀ ਪਾਣੀ ਜਾਂਦਾ, ਖਾਰ ਨਹੀਂ ਪਾ ਸਕਦਾ ਉਹ?
ਨਹੀਂ, ਇਹ ਇੰਨਾ ਕਿਉਂਕਿ ਉੱਥੇ ਦਰਖਤ ਨੇ ਜੀ।
ਅੱਛਾ ਜੀ।
ਹਾਂ, ਸਫੈਦੇ ਨੇ, ਡੇਕਾਂ ਨੇ ਜੀ।
ਹਾਂਜੀ।
ਘਾਹ ਵਗੈਰਾ ਹੈਗਾ ਜੀ।
ਹਾਂਜੀ। ਤੇ ਜੇ ਗੱਲ ਪੂਰੇ ਮੂਣਕ ਤੋਂ ਲੈ ਕੇ ਗੱਲ ਕਰੀਏ ਇਦੋਂ ਅਗਲੇ ਜਿਹੜੇ ਪਿੰਡਾਂ ਦੀ, ਤੇ ਜਿਹੜੀ ਸਥਿਤੀ ਲੱਗਦੀ ਹੈ ਇੱਥੇ ਦੀ, ਇਹ ਡਾਊਨ ਲੱਗਦੀ ਹੈ, ਅੱਗੇ ਤਾਂ ਮਾਹੌਲ ਠੀਕ ਲੱਗਦਾ।
ਅੱਗੇ ਮਾਹੌਲ ਠੀਕ ਹੈ ਜੀ, ਇੱਥੇ ਜ਼ਿਆਦਾ ਸਥਿਤੀ ਡਾਊਨ ਲੱਗਦੀ।
ਇੱਥੇ ਕੁਝ ਬੰਨ੍ਹ ਕਮਜ਼ੋਰ ਨੇ ਤੇ ਜ਼ਿਆਦਾ ਪਾਣੀ ਹੋਣ ਕਰਕੇ ਕੰਢਿਆਂ ਨੂੰ ਲੱਗਿਆ ਹੋਇਆ ਹੈ।
ਹਾਂਜੀ, ਇਹ ਪਹਿਲਾਂ ਨਾ ਜੀ ਅਸੀਂ ਡਰੇਨ ਵਿਭਾਗ ਦੇ ਐਸਡੀਓ ਸਾਹਿਬ ਨੂੰ ਵੀ ਬੇਨਤੀ ਕਰੀ ਸੀਗੀ।
ਹਾਂਜੀ।
ਤੇ ਕੁਝ ਸਾਡੇ ਏਰੀਏ ਦੇ ਜਿਹੜੇ ਲੀਡਰ ਸਾਹਿਬਾਨ ਨੇ, ਉਹਨਾਂ ਨੇ ਵੀ, ਮੌਕੇ ਦੀ ਸਰਕਾਰ ਦੇ ਬੰਦੇ ਨੇ, ਹਾਂਜੀ, ਉਹਨਾਂ ਰਾਹੀਂ ਬੇਨਤੀ ਕੀਤੀ ਸੀਗੀ ਵੀ ਸਾਨੂੰ ਇੱਥੇ ਮੌਕਾ ਦਿੱਤਾ ਜਾਵੇ।
ਹਾਂਜੀ,
ਜਦੋਂ ਖੁਸ਼ਕ ਮੌਸਮ ਹੁੰਦਾ, ਵੀ ਇਹ ਘੱਗਰ ਦੇ ਵਿੱਚੋਂ ਮਿੱਟੀ ਕੱਢ ਕੇ ਸਫਾਈ ਕੀਤੀ ਜਾਵੇ, ਕੁਛ ਬੰਨਾਂ ਨੂੰ ਮਜ਼ਬੂਤ ਕਰਿਆ ਜਾਵੇ।
ਹਾਂਜੀ।
ਉਹ ਸਾਨੂੰ ਇੱਥੇ ਆ ਕੇ ਫਿਰ ਪਤਾ ਨਹੀਂ ਕੀ ਆ, ਉਹ ਜੈਸ ਕਰ ਜਾਂਦੇ, ਮੁੜ ਕੇ ਮਾਈਨਿੰਗ ਦਾ ਚੱਕਰ ਚੁੱਕਰ ਪੈ ਗਏ ਜੀ।
ਪਹਿਲਾਂ ਤੁਹਾਡਾ ਜਿਹੜਾ ਇਹ ਘੱਗਰਾ ਹੈ 2023 ਚ ਇਸ ਜਗ੍ਹਾ ਤੋਂ ਟੁੱਟਿਆ ਸੀ?
ਇਹ ਉਦੋਂ ਤਾਂ ਜੀ 2023 ਚ ਤਾਂ ਉਹ ਜੰਗਲਾਤ ਦੇ ਵਿੱਚੋਂ ਪਾਣੀ ਨਿਕਲ ਕੇ ਫਿਰ ਇੱਕ ਸਾਹਮਣੇ ਬੰਨ੍ਹ ਪੈਂਦਾ ਜੰਗਲਾਤ ਦੇ ਨਾਲ ਹੀ।
ਹਾਂਜੀ, ਹਾਂਜੀ।
ਘੱਗਰ ਦਾ ਜੀ, ਉਹ ਰੁੜ ਗਿਆ ਸੀਗਾ ਜੀ ਉਸ ਟਾਈਮ।
ਅੱਛਾ, ਜੰਗਲਾਤ ਦੇ ਅੰਦਰੋਂ, ਬੀੜ ਦੇ ਅੰਦਰੋਂ ਟੁੱਟਿਆ ਸੀ।
ਹਾਂਜੀ, ਉਸ ਤੋਂ ਬਾਅਦ ਫਿਰ ਜ਼ਿਆਦਾ ਪਾਣੀ ਆਉਣ ਕਰਕੇ ਇੱਥੋਂ ਵੀ ਸਿੱਧਾ ਹੋ ਗਿਆ ਜੀ। ਇਹ ਐਤਕੀ ਬੰਨ੍ਹਤਾ ਜੀ, ਇਹਨੂੰ ਪੱਥਰ ਲਾਇਆ ਹੋਇਆ ਜੀ ਇੱਥੇ।
ਅੱਛਾ, ਇਹ ਪੂਰਾ ਮਜ਼ਬੂਤ ਕਰਤਾ ਪੱਥਰ ਲਾ ਕੇ?
ਪੂਰਾ ਮਜ਼ਬੂਤ ਕਰਤਾ ਜੀ, 10 ਫੁੱਟ ਬੰਨ੍ਹਿਆ ਹੋਇਆ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ, ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ ਇਸ ਘੱਗਰ ਦੇ ਬਾਰੇ? ਤੁਹਾਨੂੰ ਪੂਰੀ ਨੌਲੇਜ ਹੈ ਜੀ, ਜਿਹੜੀ ਕੀ ਸਥਿਤੀ ਰਹਿੰਦੀ ਹੈ ਜੀ?
ਅਸੀਂ ਤਾਂ ਕੁਛ ਨਹੀਂ ਕਹਿਣਾ ਚਾਹੁੰਦੇ ਜੀ। ਐਸਡੀਐਮ, ਡੀਸੀ ਜਿਹੜੇ ਆਏ ਨੇ, ਉਹ ਅੱਜ ਤਾਂ ਆ ਗਏ, ਉਹਨਾਂ ਦੀ ਕਾਰਵਾਈ ਤਾਂ ਇਦੂੰ ਪਹਿਲਾਂ ਕਰਨ ਦਾ ਹੱਕ ਬਣਦਾ ਸੀ, ਉਹ ਤਾਂ ਕਲਮ ਚੱਲਦੀ ਸੀ ਉਹਨਾਂ ਦੀ।
ਹਾਂਜੀ। ਹਾਂਜੀ।
ਅਸੀਂ ਅੱਜ ਕਹੀਆਂ ਥੈਲੇ ਭਰ ਕੇ ਲਾ ਰਹੇ ਹਾਂ।
ਅੱਛਾ।
ਕਹੀਆਂ ਚਲਾ ਰਹੇ ਹਾਂ।
ਹਾਂਜੀ।
ਇਹ ਸਥਿਤੀ ਆਉਣੀ ਨਹੀਂ ਚਾਹੀਦੀ ਸੀ ਸਾਡੇ ਤੇ।
ਮਿਲਟਰੀ ਵੀ ਇੱਥੇ ਆਈ ਸੀ?
ਹਾਂਜੀ।
ਮਿਲਟਰੀ ਆਈ ਸੀ, ਉਹਨਾਂ ਨੇ ਆਪਦਾ ਕਾਰੋਬਾਰ ਕਰਕੇ ਚਲੇ ਗਏ।
ਹਾਂਜੀ।
ਹਾਂ, ਕੋਈ ਐਡਾ ਸਾਨੂੰ ਰਿਸਪੌਂਸ ਨਹੀਂ ਮਿਲਿਆ।
ਹਾਂਜੀ।
ਮਤਲਬ ਜਿਹੜਾ ਅੱਜ ਸਾਡਾ ਧਾਨ ਖਰਾਬ ਹੋ ਰਿਹਾ, ਮਤਲਬ ਇਹਨੂੰ ਦੇਖਦੇ ਹੋਏ ਬੜਾ ਮਨ ਦੁਖੀ ਆ।
ਹਾਂਜੀ। ਜੋ ਚਾਹੀਦਾ ਹੈ, ਉਹ ਪ੍ਰਸ਼ਾਸਨ ਕਰ ਨਹੀਂ ਰਿਹਾ।
ਥੋੜ੍ਹਾ ਜਿਹਾ ਵੀ ਨਹੀਂ ਕਰ ਰਹੇ ਜੀ।
ਅੱਛਾ ਜੀ, ਚਲੋ ਠੀਕ ਹੈ ਜੀ।
ਇਹਦੇ ਵਿੱਚ ਸਾਨੂੰ ਕੋਈ ਮਤਲਬ ਉਹਨਾਂ ਦਾ ਸਹਾਇਤਾ ਨਹੀਂ।
ਤੁਹਾਨੂੰ ਕੀ ਮਾਹੌਲ ਲੱਗਦਾ ਹੁਣ ਵੀ ਪਾਣੀ ਦਾ ਜਿਹੜਾ ਸਿਸਟਮ ਲੱਗਦਾ ਵੀ ਨੀਚੇ ਨੂੰ ਜਾਊਗਾ ਜਾਂ ਹੋਰ ਆਉਣ ਦੇ ਆਸਾਰ ਨੇ?
ਸਰਕਾਰਾਂ ਜਿਹੜੇ ਗੇੜੇ ਮਾਰ ਰਹੀਆਂ ਨੇ, ਉਹ ਦੱਸਣਗੇ ਜੀ।
ਅੱਛਾ ਜੀ।
ਉਹਨਾਂ ਨੂੰ ਪਤਾ ਹੈਗਾ।
ਹਾਂਜੀ, ਪਿੱਛੇ ਦਾ ਕੀ ਮਾਹੌਲ ਹੈ, ਕਿੰਨਾ ਪਾਣੀ ਛੱਡਿਆ?
ਅਸੀਂ ਤਾਂ ਉਹਦਾ ਪਛਤਾਵਾ ਕਰ ਰਹੇ ਹਾਂ ਆਪਦੇ ਜ਼ਮੀਨਾਂ ਦੇ ਸਿਰਹਾਣੇ ਖੜ੍ਹ ਕੇ।
ਹਾਂਜੀ। ਜਿਹੜਾ 2023 ਦੇ ਵਿੱਚ ਇੱਥੋਂ ਘੱਗਰ ਟੁੱਟਿਆ ਸੀ ਤੇ ਉਸ ਨੇ ਜਿਹੜੀ ਫਸਲ ਬਰਬਾਦ ਕੀਤੀ ਸੀ, ਤੁਹਾਡੀ ਫਸਲ ਮਰ ਗਈ ਸੀ, ਉਹਦਾ ਖਰਾਬਾ ਮਿਲਿਆ ਤੁਹਾਨੂੰ?
ਨਾ ਜੀ, ਉਹਦਾ ਤਾਂ ਅਸੀਂ ਅਜੇ ਤੱਕ ਮਤਲਬ
ਕੁਛ ਜ਼ਿਮੀਂਦਾਰ ਵਿੱਚ ਰਹਿ ਗਏ ਸੀਗੇ ਜੀ, ਕੁਛ ਨੂੰ 6800 ਰੁਪਈਆ ਹੀ ਮਿਲਿਆ ਸੀਗਾ ਜੀ ਪਰ ਏਕੜ ਦਾ।
ਅੱਛਾ।
ਕੁਛ ਨੂੰ 40% ਮਿਲਿਆ ਸੀਗਾ ਜੀ।
ਅੱਛਾ ਜੀ।
ਹਾਂਜੀ। ਤੇ
40% ਕਿਵੇਂ?
ਵਿੱਚੋਂ ਕਹਿ ਤਾ ਸੀਗਾ ਜੀ ਵੀ ਜਿਹੜੇ ਕਿੱਲੇ ਕਹਿੰਦੇ ਜੀ ਇਹ ਤਾਂ ਬਚ ਗਏ ਸੀਗੇ ਜੀ, ਵਿੱਚ ਘਾਲਾ ਮਾਲਾ ਜਿਹਾ ਹੀ ਹੋ ਗਿਆ ਜੀ ਉਦੋਂ ਪ੍ਰਸ਼ਾਸਨ ਦਾ, ਰੈਵਨਿਊ ਡਿਪਾਰਟਮੈਂਟ ਦਾ।
ਅੱਛਾ ਜੀ।
ਹਾਂਜੀ, ਕਈ ਕੁਛ ਚੈੱਕ ਗਲਤ ਹੋ ਗਏ ਸੀਗੇ ਜੀ।
ਅੱਛਾ ਜੀ।
ਉਹ ਸਾਨੂੰ ਅੱਗੇ ਈਓ ਸਾਹਿਬ ਕੋਲ ਭੇਜਣ ਲੱਗ ਗਏ।
ਅੱਛਾ ਜੀ।
ਉੱਥੋਂ ਸਹੀ ਕਰਾਓ ਜੀ।
ਹਾਂਜੀ।
ਬਾਈ ਵਿੱਚੇ ਰੌਲਾ ਰੂਲਾ ਪੈ ਕੇ ਰਹਿ ਗਿਆ ਜੀ ਕੁਛ ਪੇਮੈਂਟ ਜੀ।
ਮਤਲਬ ਜਿਹੜੀ ਇਹਦਾ ਸਰਵੇ ਹੋਇਆ ਤੀ, ਸਹੀ ਨਹੀਂ ਹੋਇਆ।
ਹਾਂਜੀ, ਇਹ ਚਾਹੁੰਦੇ ਆ ਵੀ ਚਲੋ ਜੇ ਪ੍ਰਮਾਤਮਾ ਨਾ ਕਰੇ ਜੇ ਕੋਈ ਇਹੋ ਜਿਹੀ ਹੁੰਦੀ ਆ ਗੱਲਬਾਤ, ਤਾਂ ਸਾਡਾ ਐਤਕੀ ਜਿਹੜੀ ਉਹ ਆ, ਇਹਦਾ ਗਿਰਦਾਵਰੀ ਆ, ਉਹ ਸਹੀ ਢੰਗ ਨਾਲ ਹੋਣ।
ਹਾਂਜੀ, ਹਾਂਜੀ। ਸਹੀ ਢੰਗ ਨਾਲ ਹੋਣੀ ਚਾਹੀਦੀ ਆ।
ਇੱਕ ਜਿਨ੍ਹਾਂ ਨੇ ਜ਼ਮੀਨਾਂ ਠੇਕੇ ਤੇ ਲਈਆਂ ਹੋਈਆਂ ਜੀ, ਉਹ ਬਕਾਇਦਾ ਸਰਕਾਰ ਨੂੰ ਅਪੀਲ ਆ ਵੀ ਠੇਕੇਦਾਰਾਂ ਨੂੰ ਦੇਣ ਜੀ ਉਹ।
ਹਾਂਜੀ। ਠੇਕੇਦਾਰਾਂ ਨੂੰ ਦੇਣਾ। ਠੀਕ ਹੈ ਜੀ। ਹਾਂਜੀ, ਓਕੇ।
ਇਸ ਟਾਈਮ ਤੁਸੀਂ ਦੇਖ ਸਕਦੇ ਹੋ, ਅਸੀਂ ਪਹੁੰਚੇ ਹਾਂ ਬਾਦਸ਼ਾਹਪੁਰ ਘੱਗਰ ਦੇ ਉੱਤੇ, ਜਿਸ ਜਗ੍ਹਾ ਤੇ ਬੰਨ੍ਹ ਹੈ ਜਿਹੜਾ ਕਮਜ਼ੋਰ ਹੋਇਆ ਹੈ ਤੇ ਇਸ ਟਾਈਮ ਮਸ਼ੀਨ ਲੱਗੀ ਹੈ ਪੌਕਲੈਨ, ਜਿਹੜੇ ਇਸ ਬੰਨ੍ਹ ਨੂੰ ਦੁਬਾਰਾ ਬੰਨ੍ਹ ਰਹੀ ਹੈ। ਬੰਨ੍ਹ ਨੂੰ ਜਿਹੜਾ ਮਜ਼ਬੂਤ ਕਰਨ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਮਸ਼ੀਨ ਲੱਗੀ ਹੋਈ ਹੈ ਤੇ ਇੱਥੇ ਨੌਜਵਾਨ ਵੀਰ ਵੀ ਮੌਕੇ ਦੇ ਉੱਤੇ ਖੜੇ ਨੇ, ਜਿਹੜੇ ਇਸ ਬੰਨ੍ਹ ਦੇ ਰੈਸਕਿਊ ਦੇ ਵਿੱਚ ਲੱਗੇ ਹੋਏ ਨੇ। ਇੱਥੋਂ ਬੰਨ੍ਹ ਹੈ ਜਿਹੜਾ ਖਾਰ ਪੈ ਕੇ ਖਤਮ ਹੋ ਚੁੱਕਿਆ ਹੈ, ਜਿਸ ਨੂੰ ਤੁਸੀਂ ਦੇਖ ਸਕਦੇ ਹੋ। ਜਾਲ ਹੈ, ਜਾਲ ਦੇ ਨਾਲ ਗੱਟਿਆਂ ਭਰ ਕੇ ਵਿੱਚ ਰੱਖੇ ਜਾਂਦੇ ਨੇ।